ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ batala, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਅੱਜ ਜੋ ਇਹ ਮਹਾਨ amrit sanchar ਹੋਇਆ ਉਹਦੀ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ mata sulakhni ਦੇ viah purab ਦੀ ਲੱਖ ਲੱਖ ਵਧਾਈ ਦੇਣਾ। ਅੱਜ ਪਹਿਲੀ ਵਾਰੀ gurdwara dehra sahib, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੈ, ਉੱਥੇ ਪਹਿਲੀ ਵਾਰੀ amrit sanchar ਹੋਇਆ, ਜਿਹਦੇ ਚ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਔਰ ਸਾਡੇ ਮਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇਹ ਕਾਰਜ ਆਰੰਭਿਆ ਸੀ ਮਨ 'ਚ ਸ਼ਰਧਾ ਰੱਖ ਕੇ, ਬਾਕੀ ਸਥਾਨਾਂ ਤੇ amrit sanchar ਕਰਵਾਏ ਨੇ, ਇਹ ਡੇਰਾ ਸਾਹਿਬ ਕਦੀ amrit sanchar ਨਹੀਂ ਹੋ ਸਕਿਆ। ਮਾਲਕ ਨੇ ਉਹ ਵੀ ਚਾਅ ਮਨ ਦਾ ਪੂਰਾ ਕੀਤਾ। ਅੱਜ ਜਿਹੜੇ ਗੁਰੂ ਪਿਆਰਿਆਂ ਨੇ, ਗੁਰੂ ਅਭਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਸਮੁੱਚੀ ਸੰਗਤ ਵੱਲੋਂ, ਬਟਾਲੇ ਦੀ ਵੱਲੋਂ, ਜਿਹੜੇ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਆਏ ਨੇ, ਉਹਨਾਂ ਨੂੰ ਜੀ ਆਇਆਂ ਵੀ ਆ।
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਰਾਜ ਜੀ, ਅੱਜ ਗੁਰੂ ਦੇ ਜਹਾਜ਼ੇ ਚੜ੍ਹੇ ਅੰਮ੍ਰਿਤ ਛਕਿਆ, ਪਹਿਲਾਂ ਨਹੀਂ ਸੀ ਛਕਿਆ ਤਾਂ ਅੱਜ ਛਕਿਆ, ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਹਾਂ ਜੀ, ਇਹ ਬਹੁਤ ਹੀ ਵਧੀਆ ਲੱਗਿਆ, ਬੜਾ ਵਧੀਆ amrit sanchar ਹੋਇਆ ਤੇ ਮਹਾਰਾਜ ਦੇ ਲੜ ਲੱਗ ਗਿਆ, ਅੱਜ ਗੁਰੂ ਵਾਲੇ ਬਣ ਗਏ ਆ ਜੀ।
ਨਾ ਬੇਟਾ ਤੁਹਾਡਾ?
ਗੁਰਲੀਨ ਕੌਰ।
ਨਹੀਂ, ਅੱਜ ਕਿੱਥੇ ਆਏ ਸੀ ਤੇ ਕੀ ਕੀਤਾ?
ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ, ਇੱਥੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਜਾ ਰਿਹਾ।
ਹਾਂ, ਤੁਸੀਂ ਅੱਜ ਅੰਮ੍ਰਿਤ ਛਕਿਆ?
ਹਾਂਜੀ।
ਇਸ ਤੋਂ ਪਹਿਲਾਂ, ਅੰਮ੍ਰਿਤ ਛਕਣ ਤੋਂ ਪਹਿਲਾਂ ਕੀ ਸੋਚਦੇ ਸੀ ਤੇ ਹੁਣ ਗੁਰੂ ਵਾਲੇ ਬਣ ਗਏ, ਗੁਰੂ ਦੇ ਜਹਾਜ਼ੇ ਚੜ੍ਹ ਗਏ, ਕਿੰਨੀ ਕੁ ਖੁਸ਼ੀ ਮਹਿਸੂਸ
ਨਹੀਂ, ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ। ਪਹਿਲਾਂ ਵੀ ਇਹੀ ਸੋਚਦੇ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਹਾਂ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ batala, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਅੱਜ ਜੋ ਇਹ ਮਹਾਨ amrit sanchar ਹੋਇਆ ਉਹਦੀ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ mata ਸੁਲੱਖਣੀ ਦੇ viah purab ਦੀ ਲੱਖ ਲੱਖ ਵਧਾਈ ਦੇਣਾ।
ਅੱਜ ਪਹਿਲੀ ਵਾਰੀ gurdwara dehra sahib, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੈ, ਉੱਥੇ ਪਹਿਲੀ ਵਾਰੀ amrit sanchar ਹੋਇਆ, ਜਿਹਦੇ ਚ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਔਰ ਸਾਡੇ ਮਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇਹ ਕਾਰਜ ਆਰੰਭਿਆ ਸੀ ਮਨ 'ਚ ਸ਼ਰਧਾ ਰੱਖ ਕੇ। ਬਾਕੀ ਸਥਾਨਾਂ ਤੇ amrit sanchar ਕਰਵਾਏ ਨੇ, ਇਹ ਡੇਰਾ ਸਾਹਿਬ ਕਦੀ amrit sanchar ਨਹੀਂ ਹੋ ਸਕਿਆ। ਮਾਲਕ ਨੇ ਉਹ ਵੀ ਚਾਅ ਮਨ ਦਾ ਪੂਰਾ ਕੀਤਾ। ਅੱਜ ਜਿਹੜੇ ਗੁਰੂ ਪਿਆਰਿਆਂ ਨੇ, ਗੁਰੂ ਅਭਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਸਮੁੱਚੀ ਸੰਗਤ ਵੱਲੋਂ, ਬਟਾਲੇ ਦੀ ਵੱਲੋਂ, ਜਿਹੜੇ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਆਏ ਨੇ, ਉਹਨਾਂ ਨੂੰ ਜੀ ਆਇਆਂ ਵੀ ਆ।
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਰਾਜ ਜੀ, ਅੱਜ ਗੁਰੂ ਦੇ ਜਹਾਜ਼ੇ ਚੜ੍ਹੇ ਅੰਮ੍ਰਿਤ ਛਕਿਆ, ਪਹਿਲਾਂ ਨਹੀਂ ਸੀ ਛਕਿਆ ਤਾਂ ਅੱਜ ਛਕਿਆ, ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਹਾਂ ਜੀ, ਇਹ ਬਹੁਤ ਹੀ ਵਧੀਆ ਲੱਗਿਆ, ਬੜਾ ਵਧੀਆ amrit sanchar ਹੋਇਆ ਤੇ ਮਹਾਰਾਜ ਦੇ ਲੜ ਲੱਗ ਗਿਆ, ਅੱਜ ਗੁਰੂ ਵਾਲੇ ਬਣ ਗਏ ਆ ਜੀ।
ਨਾ ਬੇਟਾ ਤੁਹਾਡਾ?
ਗੁਰਲੀਨ ਕੌਰ।
ਨਹੀਂ, ਅੱਜ ਕਿੱਥੇ ਆਏ ਸੀ ਤੇ ਕੀ ਕੀਤਾ?
ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ, ਇੱਥੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਜਾ ਰਿਹਾ।
ਹਾਂ, ਤੁਸੀਂ ਅੱਜ ਅੰਮ੍ਰਿਤ ਛਕਿਆ?
ਹਾਂਜੀ।
ਇਸ ਤੋਂ ਪਹਿਲਾਂ, ਅੰਮ੍ਰਿਤ ਛਕਣ ਤੋਂ ਪਹਿਲਾਂ ਕੀ ਸੋਚਦੇ ਸੀ ਤੇ ਹੁਣ ਗੁਰੂ ਵਾਲੇ ਬਣ ਗਏ, ਗੁਰੂ ਦੇ ਜਹਾਜ਼ੇ ਚੜ੍ਹ ਗਏ, ਕਿੰਨੀ ਕੁ ਖੁਸ਼ੀ ਮਹਿਸੂਸ
ਨਹੀਂ, ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ। ਪਹਿਲਾਂ ਵੀ ਇਹੀ ਸੋਚਦੇ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਹਾਂ।